ਹਾਂਜੀ ਬੇਟਾ, ਕੀ ਨਾਂ ਤੁਹਾਡਾ?
ਮੇਰਾ ਨਾਮ ਰਮਨਪ੍ਰੀਤ ਕੌਰ ਹੈ।
ਪਿੰਡ ਕਿਹੜਾ ਬੇਟਾ?
ਪਿੰਡ ਜਟਾਣਾ ਕਲਾਂ ਮੇਰਾ।
ਕਿੱਥੇ ਪੜ੍ਹਦੇ ਤੁਸੀਂ?
ਮੈਂ FST senior secondary school ਜੋੜਕੀਆਂ ਦੇ ਵਿੱਚ ਪੜ੍ਹਦੀ ਸੀ।
ਕਿੰਨੇ ਨੰਬਰ ਪ੍ਰਾਪਤ ਕਰੇ, ਕੀ ਕਹਿਣਾ ਚਾਹੁੰਦੇ ਹੋ?
ਮੈਂ 500 ਅੰਕ ਦੇ ਵਿੱਚੋਂ 478 ਅੰਕ ਪ੍ਰਾਪਤ ਕੀਤੇ ਹਨ। ਜੇ ਪ੍ਰਤੀਸ਼ਤ ਦੇ ਰੂਪ ਵਿੱਚ ਵੇਖਦੇ ਹਾਂ ਤਾਂ 95.6% ਅੰਕ ਪ੍ਰਾਪਤ ਕੀਤੇ ਹਨ। ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਬੱਚਿਆਂ ਨੂੰ ਡਟ ਕੇ ਪੜ੍ਹਾਈ ਕਰਨੀ ਚਾਹੀਦੀ ਹੈ ਤੇ ਆਪਣੀ ਜਿਹੜੀ ਮਤਲਬ ਮਿਹਨਤ ਜਾਰੀ ਰੱਖਣੀ ਚਾਹੀਦੀ ਹੈ ਤੇ ਆਪਣੇ ਮੁਕਾਮ ਹਾਸਲ ਕਰਨੇ ਚਾਹੀਦੇ ਨੇ।
ਬੇਟਾ, ਦੱਸੋ ਦਰਸ਼ਕਾਂ ਨੂੰ, ਕੀ ਕਹਿੰਦੇ ਜਿਹੜੇ ਬੱਚੇ ਹੈ, ਕਿੰਨਾ ਕੁ ਤੁਸੀਂ ਪੜ੍ਹਦੇ ਸੀ, ਕਿਸ ਤਰ੍ਹਾਂ ਤੁਹਾਡਾ ਮੋਟੀਵੇਟ, ਕੌਣ ਮੋਟੀਵੇਸ਼ਨਲ ਹੈ, ਕਿਹਨੂੰ ਤੁਸੀਂ ਇਹ ਸਿਹਰਾ ਦਿੰਦੇ ਹੋ?
ਮੈਂ ਪੜ੍ਹਾਈ ਤਾਂ ਆਪਣੀ ਪੂਰੀ ਜਾਰੀ ਰੱਖੀ ਸੀ ਤੇ ਇਹ ਸਾਰਾ ਜਿਹੜਾ ਕੀ ਹੈ ਮਤਲਬ ਮੇਰਾ ਜਿਹੜਾ ਪੜ੍ਹਾਈ ਦਾ ਉਹ ਹੈ, ਉਹ ਮੈਂ MD sir ਫੌਜਾ ਸਿੰਘ ਨੂੰ ਦੇਣਾ ਚਾਹੁੰਦੀ ਹਾਂ। ਉਹਨਾਂ ਨੇ ਜਿਹੜਾ ਸਾਨੂੰ ਵਧੀਆ ਪੜ੍ਹਾਇਆ ਤੇ ਸਾਡੇ ਸਾਰੇ ਸਟਾਫ ਦਾ ਦੇਣਾ ਚਾਹੁੰਦੀ ਹਾਂ ਮੈਂ। ਉਹਨਾਂ ਨੇ ਵੀ ਸਾਨੂੰ ਜਿਹੜਾ ਗਾਈਡੈਂਸ ਦਿੱਤੀ ਤੇ ਉਹਨਾਂ ਨੂੰ ਮੈਂ ਜਿਹੜਾ ਕਿ ਸਾਰਾ ਦੇਣਾ ਚਾਹੁੰਦੀ ਹਾਂ ਮਾਣ ਸਤਿਕਾਰ।
ਕੀ ਕਿ ਜ਼ਿੰਦਗੀ ਦੇ ਵਿੱਚ ਅੱਗੇ ਤੁਸੀਂ ਕੀ ਬਣਨਾ ਚਾਹੁੰਦੇ ਹੋ, ਏਮ ਤੁਹਾਡਾ ਕੀ ਹੈ ਬੇਟਾ?
ਫਿਲਹਾਲ ਤਾਂ ਹਜੇ ਡਿਸਾਈਡ ਨਹੀਂ ਕੀਤਾ ਕਿ ਕੀ ਕਰਨਾ ਹੈ, ਪਰ ਮੈਂ MD sir ਤੋਂ ਜਿਹੜੀ ਆਪਦੀ ਰਾਏ ਲਵਾਂਗੀ ਤੇ ਉਹਨਾਂ ਦੇ ਮੁਤਾਬਿਕ ਹੀ ਜਿਹੜਾ ਅੱਗੇ ਜਾਰੀ ਰੱਖੂੰ ਆਪਦੀ ਪੜ੍ਹਾਈ।
ਕੋਈ ਦੁੱਖ ਤਕਲੀਫ ਆਈ ਹੋਵੇ ਤੋਂ ਪਹਿਲਾਂ ਵੀ ਠੀਕ ਰਿਹਾ ਕਿਸ ਤਰ੍ਹਾਂ?
ਨਹੀਂ ਜੀ, ਇਸ ਸਕੂਲ ਦੇ ਵਿੱਚ ਮੈਨੂੰ ਕੋਈ ਵੀ ਦੁੱਖ ਤਕਲੀਫ ਨਹੀਂ ਆਈ ਤੇ ਇੱਥੇ ਮੈਨੂੰ ਪੂਰਾ ਸਹਿਯੋਗ ਮਿਲਿਆ ਤੇ ਟੀਚਰਸ ਦਾ ਵੀ ਪੂਰਾ ਸਹਿਯੋਗ ਸੀ ਤੇ ਸਰ ਦਾ ਵੀ ਪੂਰਾ ਸਹਿਯੋਗ ਸੀ ਤੇ ਇਹ ਸਕੂਲ ਵਧੀਆ ਹੈਗਾ ਤੇ ਮੈਂ ਆਪਦੀ ਪੜ੍ਹਾਈ ਇੱਥੇ ਜਾਰੀ ਕੀਤੀ ਤੇ ਮੈਨੂੰ ਵਧੀਆ ਜਿਹੜਾ ਕਿ ਇੱਕ ਆਪਦਾ ਮਤਲਬ ਹਾਸਲ ਹੋਇਆ ਗਾ ਪਰਸੈਂਟ।
ਤੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਅਖੀਰਲਾ ਸਵਾਲ, ਕਿਸ ਤਰ੍ਹਾਂ ਮਤਲਬ ਉਹਨੂੰ ਮੈਸੇਜ ਹੈ ਜਿਹੜਾ ਆਪਣਾ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੀ ਪੜ੍ਹਾਈ ਜਿਹੜੀ ਹੈ ਜਾਰੀ ਰੱਖਣ ਤੇ ਜਿਹੜਾ ਤੁਸੀਂ ਚਾਹੁੰਦੇ ਹੋ ਕਿ ਮਤਲਬ ਆਪਦੇ ਅੰਕ ਪ੍ਰਾਪਤ ਕਰੋਗੇ ਜੇ ਤੁਸੀਂ ਆਪਦਾ ਪੜ੍ਹਦੇ ਰਹੋਗੇ, ਬਸ।
ਬੇਟਾ, ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਿਯੰਕਾ ਹੈ। ਮੈਂ ਚੂੜੀਏ ਪਿੰਡ ਤੋਂ ਬਿਲੋਂਗ ਕਰਦੀ ਹਾਂ। ਮੈਂ 10ਵੀਂ ਕਲਾਸ ਦੀ ਵਿਦਿਆਰਥਣ ਹਾਂ। ਮੈਂ CBSE ਵਿੱਚੋਂ ਆਪਣਾ ਚੰਗਾ ਰਿਜ਼ਲਟ ਪ੍ਰਾਪਤ ਕੀਤਾ ਹੈ।
ਕੀ ਕਹਿਣਾ ਚਾਹੁੰਦੇ ਹੋ ਬੇਟਾ? ਦੇਖੋ ਕਿਸ ਤਰ੍ਹਾਂ ਮਤਲਬ ਤੁਸੀਂ ਮਿਹਨਤ ਕਰੀ, ਕਿਸ ਤਰ੍ਹਾਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਬੱਚੇ, ਇਸ ਸਕੂਲ ਦੇ ਟੀਚਰ ਅਤੇ ਸਟਾਫ ਬਹੁਤ ਹੀ ਮਿਹਨਤ ਕਰਦੇ ਹਨ ਅਤੇ ਆਪਣੀ ਪੂਰੀ ਮਿਹਨਤ ਨਾਲ ਬਹੁਤ ਚੰਗਾ ਪੜ੍ਹਾਉਂਦੇ ਹਨ। ਮੈਂ ਵੀ ਬਹੁਤ ਵਧੀਆ ਪੜ੍ਹਦੀ ਹਾਂ। ਮੈਂ ਆਹੀ ਕਹਿਣਾ ਚਾਹੂੰਗੀ ਕਿ ਹੋਰ ਵੀ ਬੱਚਿਆਂ ਨੂੰ ਆਹ ਸਕੂਲ ਦਾ ਪਾਰਟ ਬਣਨਾ ਚਾਹੀਦਾ ਹੈ। ਮੈਂ ਉਹਨਾਂ ਹੋਰ ਬੱਚਿਆਂ ਦੇ ਮਾਪਿਆਂ ਨੂੰ ਵੀ ਆਹ ਕਹਿਣਾ ਚਾਹੂੰਗੀ ਕਿ ਉਹ ਆਪਣੇ ਬੱਚਿਆਂ ਨੂੰ ਆਹ ਸਕੂਲ ਵਿੱਚ ਦਾਖਲਾ ਕਰਵਾਉਣ ਅਤੇ ਚੰਗੇ ਤੋਂ ਚੰਗੇ ਅੰਕ ਪ੍ਰਾਪਤ ਕਰਵਾਉਣ।